ਕੁੜੀ ਨੇ ਆਇਲਸ ਕੀਤੀ ਹੋਈ ਸੀਗੀ ਅਤੇ ਉਸ ਤੋਂ ਬਾਅਦ ਆਪਾਂ ਉਹਦੇ ਪੇਪਰ ਅਪਲਾਈ ਕਰਤੇ ਕੈਨੇਡਾ ਦੇ। ਉਹਨੂੰ ਬੜਾ ਪ੍ਰੈਸ਼ਰਾਈਜ਼ ਕੀਤਾ, ਇਹ ਮੰਨੀ ਨਹੀਂ ਵੀ ਮੈਂ ਨਹੀਂ ਜਾਣਾ ਹੈਗਾ ਵਾਪਸ। ਉਦੋਂ ਕੁ ਸਾਨੂੰ ਪਤਾ ਲੱਗਾ ਸੀਗਾ ਸਰ, ਉਹਦਾ ਵੀਜ਼ਾ ਆਇਆ ਮਈ ਦੇ ਵਿੱਚ, ਉਹਦਾ ਵੀਜ਼ਾ ਲੱਗਾ। ਮੈਂ ਜਦੋਂ ਉਹਨੂੰ ਕਹਿਣਾ ਆਪਣੇ ਪੇਪਰਾਂ ਦੇ ਮਿਸਿਜ਼ ਹੈ ਨਾ ਮੈਰਿਡ ਸ਼ੋਅ ਕਰ ਲਾ, ਉਹਨੇ ਮੈਨੂੰ ਆਖਰਕਾਰ ਇਹੀ ਜਵਾਬ ਦਿੱਤਾ ਵੀ ਮੇਰੇ ਕੋਲ ਨਹੀਂ ਲਾਈਨਾਂ 'ਚ ਲੱਗ ਹੁੰਦਾ, ਨਾ ਮੇਰੇ ਤੋਂ ਟਾਈਮ ਹੈਗਾ, ਨਾ ਮੈਂ ਤੈਨੂੰ ਬਾਹਰ ਬੁਲਾਉਣਾ ਆ।
ਤੁਹਾਡਾ
ਮੇਰਾ ਨਾਂ ਗੁਰਦੀਪ ਕੁਮਾਰ ਆ।
ਅੱਜ ਪ੍ਰੈਸ ਕਾਨਫਰੰਸ ਕਰ ਰਹੇ, ਕੀ ਗੱਲਬਾਤ ਹੈ?
ਮੇਰਾ ਰਿਸ਼ਤਾ ਹੋਇਆ ਸੀ ਦੋ ਹਜ਼ਾਰ ਤੇਈ, ਗਿਆਰਾਂ ਜਨਵਰੀ ਦੋ ਹਜ਼ਾਰ ਤੇਈ। ਮੇਰੇ ਫਾਦਰ ਦੇ ਫਰੈਂਡ ਆ, ਉਹਨਾਂ ਨੇ ਜਿੱਦਾਂ ਰਿਸ਼ਤਾ ਕਰਵਾਇਆ ਆਪਣੀ ਮਾਸੀ ਦੀ ਲੜਕੀ ਨਾਲ, ਬਈ ਮਾਸੀ ਦੀ ਲੜਕੀ ਨਾਲ ਮੇਰਾ ਰਿਸ਼ਤਾ ਕਰਾਇਆ ਵੀ ਇਹਨੂੰ ਇਹਨਾਂ ਨੂੰ ਆਪਾਂ ਕੈਨੇਡਾ ਭੇਜ ਦੇਣਾ, ਕਿਉਂਕਿ ਕੁੜੀ ਨੇ ਆਇਲਸ ਕੀਤੀ ਹੋਈ ਸੀਗੀ ਅਤੇ ਮੈਂ ਪੇਪਰ ਲਾਏ ਹੋਏ ਸੀ ਉਦੋਂ ਇੰਗਲੈਂਡ ਦੇ। ਅਤੇ ਉਦੋਂ ਮੇਰੇ ਪਾਪਾ ਦੇ ਫਰੈਂਡ ਨੇ ਨਾ ਉਹ ਪੇਪਰ ਚੁਕਵਾ ਲਏ ਸਾਡੇ, ਵੀ ਉਹ ਕਹਿੰਦੇ ਵੀ ਉੱਥੇ ਕੋਈ ਸਕੋਪ ਹੈ ਨਹੀਂ ਗਾ ਅਗਾਂਹ ਵੀ ਲਾਈਫ ਦਾ, ਨਾ ਪੀ ਆਰ ਆ ਨਾ ਕੁਛ ਆ ਨਾ, ਅਤੇ ਉੱਥੇ ਦੋ ਨੰਬਰ 'ਚ ਰਹਿਣਾ ਪੈਂਦਾ ਆ। ਅਤੇ ਇਸ ਕਰਕੇ ਮੇਰੇ ਪਾਪਾ ਹੁਣੀ ਵੀ ਪੇਪਰ ਚੱਕ ਲਏ ਸੀਗੇ ਵੀ ਚਲੋ ਕੋਈ ਨਹੀਂ, ਜਿੱਥੇ ਵਧੀਆ ਸੈਟਲ ਹੁੰਦਾ ਆ ਉੱਥੇ ਲਾਈਏ। ਅਤੇ ਗਿਆਰਾਂ ਜਨਵਰੀ ਸਾਡਾ ਰਿਸ਼ਤਾ ਹੋਇਆ, ਇਹਨਾਂ ਨੇ ਗੱਲ ਗੁੱਲ ਕੀਤੀ ਅਤੇ ਉਸ ਤੋਂ ਬਾਅਦ ਆਪਾਂ ਕੁੜੀ ਨੇ ਆਇਲਸ ਕੀਤੀ ਹੋਈ ਸੀਗੀ ਅਤੇ ਉਸ ਤੋਂ ਬਾਅਦ ਆਪਾਂ ਉਹਦੇ ਪੇਪਰ ਅਪਲਾਈ ਕਰਤੇ ਕੈਨੇਡਾ ਦੇ ਅਤੇ ਪੜ੍ਹਾਈ ਸਟੱਡੀ ਵੀਜ਼ਾ ਦੇ, ਅਤੇ ਉਹਦਾ ਵੀਜ਼ਾ ਆਇਆ ਮਈ ਦੇ ਵਿੱਚ, ਉਹਦਾ ਵੀਜ਼ਾ ਲੱਗਾ।
ਜਿਹੜਾ ਵੀਜ਼ਾ ਲੱਗੇ, ਜਿਹੜਾ ਖਰਚਾ ਉਹ ਕਿਹਨੇ ਕੀਤਾ?
ਖਰਚਾ ਸਾਰਾ ਆਪਾਂ ਕੀਤਾ ਸਰ, ਵਿਦ ਪ੍ਰੂਫ ਆ, ਸਾਰਾ ਕੁਛ ਹੈਗਾ ਆ ਆਪਣੇ ਕੋਲ। ਅਤੇ ਉਹ ਉਹਨੂੰ ਬਾਹਰ ਤੋਰਿਆ, ਉਦੋਂ ਸਾਡਾ ਰਿਸ਼ਤਾ ਹੀ ਹੋਇਆ ਸੀ। ਫਿਰ ਮੁੜ ਕੇ ਉਹ ਗਈ ਬਾਹਰ, ਫਿਰ ਮੁੜ ਕੇ ਅਗਲੇ ਸਾਲ ਉਹ ਉਹਦੇ ਘਰਦਿਆਂ ਨੇ ਵੀ ਉਹਨੂੰ ਪ੍ਰੈਸ਼ਰਾਈਜ਼ ਕੀਤਾ ਸੀਗਾ। ਦਸੰਬਰ ਦੇ ਵਿੱਚ ਉਹਨੂੰ ਛੁੱਟੀਆਂ ਹੋਈਆਂ ਸੀਗੀਆਂ, ਉਹਨੂੰ ਬੜਾ ਪ੍ਰੈਸ਼ਰਾਈਜ਼ ਕੀਤਾ, ਇਹ ਮੰਨੀ ਨਹੀਂ ਵੀ ਮੈਂ ਨਹੀਂ ਜਾਣਾ ਹੈਗਾ ਵਾਪਸ। ਉਦੋਂ ਕੁ ਸਾਨੂੰ ਪਤਾ ਲੱਗਾ ਸੀਗਾ ਸਰ, ਪਰ ਫਿਰ ਵੀ ਇਹਨਾਂ ਨੇ ਕਰ ਕੁਰ ਕੇ ਬੇਇੱਜ਼ਤੀ ਦੇ ਮਾਰੇ ਉਹਨੂੰ ਕੁੜੀ ਨੂੰ ਫਿਰ ਫਰਵਰੀ ਦੇ ਵਿੱਚ ਛੁੱਟੀਆਂ ਲੈ ਕੇ ਜਦੋਂ ਸਮੈਸਟਰ ਕੰਪਲੀਟ ਹੋਇਆ ਉਦੋਂ ਇੱਧਰ ਬੁਲਾਇਆ ਅਗਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ। ਫਿਰ ਸਤਾਰਾਂ ਨੂੰ ਸਾਡੀ ਮੈਰਿਜ ਡੇਟ ਫਾਈਨਲ ਹੋਈ, ਸਤਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ। ਅਤੇ ਜਦੋਂ ਇਹ ਆਈ ਆ ਮੁੜ ਕੇ ਮੇਰੇ ਕੋਲ ਇਹ ਬਸ ਦਸ ਪੰਦਰਾਂ ਦਿਨ, ਪੰਦਰਾਂ ਕੁ ਦਿਨ ਰਹੀ ਆ ਅਤੇ ਉਸ ਤੋਂ ਬਾਅਦ ਫੇਰ ਚਲ ਗਈ ਆ। ਜਦੋਂ ਫਿਰ ਹੁਣ ਮੈਂ ਵੀ ਆਪਣੇ ਪੇਪਰ ਅਪਲਾਈ ਕਰਨੇ ਸੀਗੇ ਅਗਾਂਹ ਦਾ ਪ੍ਰੋਸੀਜਰ ਸ਼ੁਰੂ ਕਰਨ ਨੂੰ, ਅਤੇ ਮੇਰਾ ਏਜੰਟ ਮੈਨੂੰ ਜਿੱਦਾਂ ਗਾਈਡ ਕਰਦਾ ਸੀ, ਮੈਂ ਉਹਨੂੰ ਦੱਸਦਾ ਸੀ ਵੀ ਆਹ ਇੱਦਾਂ ਹੋਣੀ ਆ, ਆਹ ਪੇਪਰ ਚਾਹੀਦੇ ਆਪਾਂ ਨੂੰ ਹੈ ਨਾ। ਅਤੇ ਮੁੜ ਕੇ ਆਪਾਂ ਸਾਰਾ ਕੁਛ ਮੈਂ ਉਹਨਾਂ ਨਾਲ ਗੱਲ ਕਰਦਾ ਹੁੰਦਾ ਵੀ ਇੱਦਾਂ ਕਰਨੀ ਆ, ਆਹ ਕਰਾਉਣਾ ਪੈਣਾ ਹੈ ਨਾ। ਉਹ ਉਹਨੇ ਥੋੜ੍ਹੇ ਦਿਨ ਇੱਦਾਂ ਅਣਦੇਖਾ ਕੀਤਾ ਮੇਰੀ ਗੱਲ ਨੂੰ, ਵੀ ਮੈਂ ਜਦੋਂ ਉਹਨੂੰ ਕਹਿਣਾ ਆਪਣੇ ਪੇਪਰਾਂ ਦੇ ਮਿਸਿਜ਼ ਹੈ ਨਾ ਮੈਰਿਡ ਸ਼ੋਅ ਕਰ ਲਾ, ਕਾਲਜ ਪੇਪਰ 'ਤੇ, ਕੈਲਗਰੀ ਕਾਰਡ 'ਤੇ, ਸਾਰਿਆਂ 'ਤੇ ਜਿੰਨੇ ਵੀ ਪੇਪਰ ਆ ਉੱਥੇ ਦੇ। ਅਤੇ ਉਹਨੇ ਮੈਨੂੰ ਆਖਰਕਾਰ ਜਦੋਂ ਮੈਂ ਉਹਨੂੰ ਕਿਹਾ, ਉਹਨੇ ਮੈਨੂੰ ਆਖਰਕਾਰ ਇਹੀ ਜਵਾਬ ਦਿੱਤਾ ਵੀ ਮੇਰੇ ਕੋਲ ਨਹੀਂ ਲਾਈਨਾਂ 'ਚ ਲੱਗ ਹੁੰਦਾ, ਨਾ ਮੇਰੇ ਤੋਂ ਟਾਈਮ ਹੈਗਾ, ਨਾ ਮੈਂ ਤੈਨੂੰ ਬਾਹਰ ਬੁਲਾਉਣਾ ਆ।
ਇਸ ਕਰਕੇ ਉਸ ਤੋਂ ਬਾਅਦ ਉਹਨੇ ਮੈਨੂੰ ਬਲੋਕ ਕਰਤਾ, ਸਾਡੀ ਗੱਲ ਨਹੀਂ ਹੋਈ ਘੱਟੋ ਘੱਟ ਨਹੀਂ ਸੱਤ ਅੱਠ ਮਹੀਨੇ। ਮੈਂ ਉਹਦੇ ਘਰਦਿਆਂ ਨਾਲ ਵੀ ਗੱਲ ਕੀਤੀ, ਬਹੁਤ ਕੁਛ ਟਰਾਈ ਮਾਰੀ। ਉਹ ਉਹਨਾਂ ਦਾ ਕਹਿਣਾ ਇਹ ਆ, ਉਹਦੇ ਮੰਮੀ ਡੈਡੀ ਦਾ, ਉਹਦਾ ਡੈਡੀ ਜਿਹੜਾ ਆ ਉਹਨਾਂ ਨਾਲ ਉਹਦੇ ਨਾਲ ਅਟੈਚ ਆ, ਉਹਦਾ ਪੂਰਾ ਸਾਥ ਦੇਣ ਡਿਆ। ਉਹਦੀ ਵੀ ਸਾਡੇ ਕੋਲ ਪੂਰੀ ਉਹ ਪਈ ਆ, ਰਿਕਾਰਡਿੰਗ ਪਈ ਆ। ਉਹ ਉਹਨੇ ਆਪਣੀ ਕੁੜੀ ਨੂੰ ਕਿਹਾ ਆ ਬਈ ਇਹ ਅਸੀਂ ਨਹੀਂ ਮੁੰਡਾ ਬਾਹਰ ਬੂਰ ਸੱਦਣਾ ਹੈਗਾ, ਉਹਦੇ ਕੋਲ ਆਪਣੇ ਕੋਲ ਪ੍ਰੂਫ ਹੈਗਾ ਆ ਬਈ। ਅਤੇ ਮੁੜ ਕੇ ਇਹ ਉਸ ਤੋਂ ਬਾਅਦ ਜਦੋਂ ਉਹਨੇ ਆਪਾਂ ਨੂੰ ਬਲੋਕ ਕਰਤਾ ਅਤੇ ਫਿਰ ਬਲੋਕ ਕਰਨ ਤੋਂ ਬਾਅਦ
ਫਿਰ ਦਰਖਾਸਤ ਦਿੱਤੀ ਹੈ ਕਿਸੇ ਨਾਲ?
ਦਰਖਾ ਹਾਂਜੀ ਦਰਖਾਸਤ ਫਿਰ ਆਪਾਂ ਨਾ ਸਾਨੂੰ ਅਸੀਂ ਅੱਕ ਕੇ ਵੀ ਕੋਈ ਹੱਲ ਨਹੀਂ ਨਿਕਲਦਾ ਪਿਆ ਸੀਗਾ ਕਿਸੇ ਗੱਲ ਦਾ, ਨਾ ਉਹਦੇ ਘਰ ਦੇ ਸੁਣਨ ਡੇ ਸੀ ਜਿਨ੍ਹਾਂ ਨੇ ਰਿਸ਼ਤਾ ਕੀਤਾ ਸੀ। ਮੰਗਤ ਰਾਮ ਆ ਮੰਗੀ ਸ਼ਾਮ ਜਾਸੀ ਦਾ ਪ੍ਰਧਾਨ, ਉਹਦੇ ਉਹਦਾ ਉਹਦੇ ਭਤੀਜੇ ਨੇ ਅਤੇ ਉਹਨੇ ਰਲ ਕੇ ਰਿਸ਼ਤਾ ਕੀਤਾ ਸੀ। ਅਤੇ ਉਹ ਫਿਰ ਉਹਨਾਂ ਨਾਲ ਵੀ ਗੱਲ ਕੀਤੀ, ਉਹਨੇ ਵੀ ਨਹੀਂ ਕੋਈ ਸਾਨੂੰ ਦਿੱਤੀ ਹੈਗੀ ਸਾਰ ਖਬਰ ਵੀ ਕੀ ਆ। ਉਹ ਇੱਦਾਂ ਕਹੀ ਜਾਣ ਵੀ ਸਾਡੀ ਕੁੜੀ ਨਹੀਂ ਮੰਨਦੀ, ਜੇ ਵੋ ਅਸੀਂ ਮਨਾਉਂਦੇ ਪਏ ਹਾਂ, ਜੇ ਕਰਦੇ ਹਾਂ, ਹੈ ਨਾ। ਅਤੇ ਮੁੜ ਕੇ ਫਿਰ ਸੱਤਾਂ ਅੱਠਾਂ ਮਹੀਨਿਆਂ ਬਾਅਦ ਜਦੋਂ ਅਸੀਂ ਦਰਖਾਸਤ ਦਿੱਤੀ mini secretariat Hoshiarpur S S P sir S S P office 'ਚ, ਅਤੇ ਉਹਨਾਂ ਨੇ ਮੇਰੇ ਹਿਸਾਬ ਨਾਲ ਉੱਨੀ ਛੇ ਦੋ ਹਜ਼ਾਰ ਚੌਵੀ ਨੂੰ ਆਪਾਂ ਚੌਵੀ ਤੋਂ ਪੰਦਰਾਂ ਕੁ ਦਿਨ ਪਹਿਲਾਂ ਦਰਖਾਸਤ ਦਿੱਤੀ ਸੀ। ਅਤੇ ਉਹ ਉਸ ਤੋਂ ਬਾਅਦ ਉਹ ਐਸ ਐਸ ਪੀ ਸਰ ਉੱਥੇ ਕੋਈ ਉਹ ਨਹੀਂ ਕਰਦਾ ਪਏ ਕਰਦੇ ਪਏ ਵੀ ਉਹ 'ਤੇ ਕੋਈ ਫੋਕਸ ਨਹੀਂ ਕਰਦੇ ਸਾਡੀ ਕੰਪਲੇਂਟ 'ਤੇ, ਉਹਨੂੰ ਦੇ ਨਹੀਂ ਰਹੇ। ਉਹ ਫਿਰ ਆਪਾਂ ਕੀਤਾ ਹੈਗਾ, ਉਹਨੇ ਮਾਰਕ ਕੀਤੀ S S P D sir Mukesh Kumar ਨੂੰ। ਅਤੇ ਉਹ ਫਿਰ ਹੁਣ ਸਾਨੂੰ ਚਾਰ ਮਹੀਨੇ ਹੋ ਗਏ ਆ ਘੱਟੋ ਘੱਟ ਸਰ, ਅਸੀਂ ਇੱਦਾਂ ਹੀ ਚੱਕਰ ਕੱਟੀ ਜਾਂਦੇ ਹਾਂ ਇਹਨਾਂ ਦੇ ਬਈ ਸਾਡੇ ਸਾਡਾ ਕੋਈ ਹੱਲ ਕੀਤਾ ਜਾਵੇ, ਇਹ ਕੋਈ ਹੱਲ ਨਹੀਂ ਕਰਦੇ ਪਏ। ਠੀਕ ਹੈ ਜੀ, ਹੁਣ ਸਾਨੂੰ ਕੋਈ ਨਹੀਂ ਰਾਹ ਲੱਭਦਾ ਪਿਆ ਹੈਗਾ, ਕਰੀਏ ਕੀ? ਸਾਨੂੰ ਅਸੀਂ ਖਤਮ ਹੋਏ ਹਾਂ ਇਸ ਟਾਈਮ, ਹੈ ਨਾ।
ਕਿੰਨਾ ਖਰਚਾ ਟੋਟਲ ਤੁਹਾਡਾ ਆਇਆ ਉਹਨੂੰ ਭੇਜਣ ਤੇ?
ਛੱਬੀ ਲੱਖ ਰੁਪਈਆ ਸਰ ਸਾਡਾ ਟੋਟਲ ਖਰਚਾ ਆਇਆ ਆ। ਇਹ ਵਿਆਹ ਨਹੀਂ ਨਹੀਂ ਸਰ, ਵਿਆਹ ਦਾ ਤਾਂ ਖਰਚਾ ਲਾਇਆ ਹੀ ਨਹੀਂ ਹਜੇ, ਕੁਛ ਨਹੀਂ ਲਿਆ ਸਰ, ਸਾਰੇ ਪ੍ਰੂਫ ਪਏ ਆ ਜੀ, ਵੀਡੀਓ ਵਗੈਰਾ ਸਭ ਕੁਛ ਪਿਆ, ਕੁਛ ਨਹੀਂ ਲਿਆ ਹੈਗਾ।
ਉਹ 'ਚ ਵਿਆਹ ਦਾ ਵਿੱਚ ਖਰਚਾ ਹੈ ਕਿ ਵਿਆਹ ਕੋਈ ਦਾਜ ਵਗੈਰਾ ਵੀ ਤੁਸੀਂ ਲਿਆ? ਤੇ ਤੁਹਾਡਾ ਪਿੰਡ ਕਿਹੜਾ ਹੈਗਾ?
ਮੇਰਾ ਪੰਡੋਰੀ ਮਹਿਤਮਾ ਪਿੰਡ ਆ ਸੀ, ਜ਼ਿਲ੍ਹਾ ਹੁਸ਼ਿਆਰਪੁਰ ਪੈਂਦਾ ਆਪਾਂ ਨੂੰ।
ਕੁੜੀ ਦਾ ਪਿੰਡ ਕਿਹੜਾ ਹੈਗਾ?
ਉਹਨਾਂ ਦਾ ਪਿੰਡ ਹੈਗਾ ਚਹੇੜੂ, ਫਗਵਾੜੇ ਫਗਵਾੜੇ ਦੇ ਕੋਲ ਆ, ਜ਼ਿਲ੍ਹਾ ਕਪੂਰਥਲਾ ਪੈਂਦਾ।
ਕੀ ਨਾਮ ਕੁੜੀ ਦਾ?
ਕੁੜੀ ਦਾ ਨਾਂ ਹੈਗਾ ਪ੍ਰੀਆ ਸਰ, ਪ੍ਰੀ ਉਹ ਜੋਗਿੰਦਰਪਾਲ।
ਉਹਦੇ ਡੈਡੀ ਦਾ ਨਾਮ? ਉੱਥੇ ਉਹਨਾਂ ਦੇ ਪਿੰਡ ਵੀ ਕਿਸੇ ਦੇ ਮੋਹਤਬਰ ਨਾਲ ਗੱਲ ਹੋਈ ਹੈ ਕਿ ਨਹੀਂ?
ਪਿੰਡ ਨਹੀਂ ਗੱਲ ਹੋਈ ਆਪਣੀ।
ਪਰ ਤੁਸੀਂ ਉਹਨਾਂ ਦੇ ਘਰਦਿਆਂ ਨਾਲ ਗੱਲ ਕੀਤੀ, ਵਿਚੋਲਿਆਂ ਨਾਲ ਕੀਤੀ ਉਹਨਾਂ ਨੇ ਕੋਈ?
ਹੂੰ ਘਰਦਿਆਂ ਨਾਲ ਗੱਲ ਕੀਤੀ, ਵਿਚੋਲਿਆਂ ਨਾਲ ਗੱਲ ਕੀਤੀ, ਉਹਨਾਂ ਨਾਲ ਤਾਂ ਸਾਰੀ ਟਰਾਈ ਕੀਤੀ ਜਿੱਦਾਂ ਮੈਂ ਦੱਸਿਆ, ਪਰ ਉਹਨਾਂ ਨੇ ਕੋਈ।
ਕੁੜੀ ਰਹਿੰਦੀ ਕਿੱਥੇ ਕੈਨੇਡਾ?
ਕੈਨੇਡਾ ਉਹਦਾ ਐਡਰੈਸ ਹੈਗਾ twenty eight Terra Lake Park, Calgary, North East Calgary, Alberta 'ਚ ਰਹਿੰਦੀ ਆ। ਹਾਂਜੀ, ਟਵੰਟੀ ਏਟ।
ਕੀ ਮੰਗ ਕਰਦੇ ਤੁਸੀਂ?
ਸਰ ਸਾਨੂੰ ਇਨਸਾਫ ਹੀ ਦਿੱਤਾ ਜਾਵੇ, ਅਸੀਂ ਤਾਂ ਸਰ ਖਤਮ ਹੋਏ ਪਏ ਹਾਂ, ਅਸੀਂ ਦੇਣਦਾਰ ਹਾਂ ਪੈਸਿਆਂ ਦੇ ਇੰਨਿਆਂ ਦੇ, ਅਸੀਂ ਦੇਣੇ ਕਿੱਥੋਂ ਆ? ਨਾ ਸਾਡਾ ਕੋਈ ਉਹ ਨਹੀਂ ਹੈਗਾ ਵੀ ਇੰਨੇ ਸਾਡੇ ਕੋਲ ਪੈਸੇ ਹੈ ਨਹੀਂ।
ਕੰਮ ਕੀ ਕਰਦੇ ਹੋ? ਕੰਮ ਕੀ ਕਰਦੇ ਹੋ?
ਕੰਮ ਸਾਡਾ ਛੋਟੀ ਜਿਹੀ ਦੁਕਾਨ ਆ, ਆਟੋ ਇਲੈਕਟ੍ਰੀਸ਼ਨ ਰਿਪੇਅਰ ਦਾ ਕੰਮ ਕਰਦੇ ਹਾਂ, ਉਹ ਵੀ ਰੋਟੀ ਪਾਣੀ ਬੜਾ ਔਖਾ ਚੱਲਦਾ ਸਰ ਹੁਣ ਤਾਂ। ਪੈਸੇ ਅਸੀਂ ਲਾਏ ਆ ਛੱਬੀ ਲੱਖ ਰੁਪਈਆ ਸਰ।
ਆਇਲਸ ਉਹਨੇ ਆਪ ਕੀਤੀ ਉਹ ਸੀ ਪਹਿਲਾਂ। ਪੈਸੇ ਸਾਡੇ ਲਵਾਏ ਆ, ਇਹ ਠੱਗੀ ਮਾਰਨ ਵਾਲਾ ਕੰਮ ਹੋਇਆ ਆ ਵੀ ਪੈਸੇ ਲਵਾ ਕੇ ਹੁਣ ਤੁਹਾਨੂੰ ਪਤਾ ਮੁੱਕਰੇ ਹੀ ਮੁੱਕਰੇ ਹੀ ਗਈ ਆ।
ਪੁਲਿਸ ਵੱਲੋਂ ਕੋਈ ਸੁਣਵਾਈ ਨਹੀਂ ਹੋ ਰਹੀ ਤੁਹਾਡੀ?
ਕੁਛ ਨਹੀਂ ਸਰ, ਉਹ ਦੇ ਕੁਛ ਨਹੀਂ, ਨਿਗਾਹ ਨਹੀਂ ਮਾਰਦੇ ਪਏ, ਕੁਛ ਨਹੀਂ ਕਰਦੇ ਪਏ, ਉਹਨਾਂ ਦੀ ਕੋਈ ਸੁਣਵਾਈ ਹੈ ਨਹੀਂ ਗੀ।